ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਗ 11ਵਾਂ ਸਿਰ ਪਰ ਹੋਵੇ ਜਿਸਕੇ ਕੇਸ ਰਹਿਣ ਨਾ ਦਿਨੋ ਆਪਣੇ ਦੇਸ ਨੇ ਹਮ ਗੁਰਕੇ ਸਿੰਘ ਅਕਾਲੀ ਜਿਨਨ ਕੀ ਸਭ ਤੋਂ ਰੀਤ ਏ ਨਰਾਲੀ ਤੋੜੇ ਸਤਰ ਕੁਫਰ ਕੇ ਜੰਦੇ ਰਾਖੇ ਤੁਰਕਣ ਕੋ ਕਰ ਬੰਦੇ ਹਮ ਅਬ ਦਿੱਲੀ ਤੱਕ ਤਸ ਸੰਭਾਲੈ ਤੁਮ ਕੋ ਖੁੱਲੀ ਮੋਜ ਦਿਖਾਲੈ ਅਬ ਹਮ ਸਾਤ ਵਲਾਇਤ ਲੈ ਹੈ ਹਿੰਦੂ ਤੁਰਕੇ ਸਿੰਘ ਸਜੇ ਹੈ ਜੇ ਇਹਨਾਂ ਦੇ ਘਰ ਘੋੜਿਆਂ ਦੀਆਂ ਕਾਠੀਆਂ ਉੱਤੇ ਹਨ ਤਾਂ ਤੁਸੀਂ ਬੋਰੀ ਬਿਸਤਰਾ ਬੰਨਣਾ ਸ਼ੁਰੂ ਕਰ ਦਿਓ ਕਿਉਂਕਿ ਹੁਣ ਇਹ ਪੜਾ ਦਿੱਲੀ ਜਾ ਕੇ ਕਰਨਗੇ ਤੇ ਉਹ ਦਿਨ ਵੀ ਦੂਰ ਨਹੀਂ ਜਦ ਲਾਲ ਕਿਲੇ ਉਤੇ ਇਹਨਾਂ ਦਾ ਪਰਚਮ ਝੁਲੇਗਾ ਨਾਦਰ ਦੇ ਕਈ ਇਹਨਾਂ ਬੋਲਾਂ ਨੇ ਜਕਰੀ ਦੇ ਅੰਦਰ ਅੱਗ ਮਚਾਈ ਹੋਈ ਹੈ ਮੈਂ ਬਿਠਾਉਂਦਾ ਹਾਂ ਇਹਨਾਂ ਨੂੰ ਦਿੱਲੀ ਦੇ ਤਖਤ ਉਤੇ ਤ੍ਰਤੀ ਦੇ ਨਕਸ਼ੇ ਤੋਂ ਜੇ ਮੈਂ ਇਹਨਾਂ ਦਾ ਨਿਸ਼ਾਨ ਨਾ ਮਿਟਾ ਦਿੱਤਾ ਤਾਂ ਮੈਨੂੰ ਕਿਹਨੇ ਮੁਗਲ ਬੱਚਾ ਕਹਿਣਾ ਜਕਰੀਆ ਦਰਬਾਰ ਵਿੱਚ ਬੈਠਾ ਅਕਸਰ ਇੱਕਦਮ ਐਸੇ ਬੋੜ ਬੋਲ ਦਿੰਦਾ ਸੀ ਸਿੱਖਾਂ ਦੀ ਗੱਲ ਕਰ ਰਹੇ ਹੋ ਹਜ਼ੂਰ ਕਿਸੇ ਦਰਬਾਰੀ ਨੇ ਪੁੱਛਿਆ ਹੋਰ ਕਿਸ ਦੀ ਨਾਦਰ ਨੂੰ ਲੱਗਦਾ ਹੈ ਕਿ ਇਹ ਦਿੱਲੀ ਉੱਤੇ ਰਾਜ ਕਰਨਗੇ ਮੈਂ ਇਹਨਾਂ ਨੂੰ ਪੰਜਾਬ ਜੋਗਾ ਵੀ ਨਹੀਂ ਛੱਡਣਾ ਨਾਦਰ ਦੇ ਬੋਲ ਜੰਗਾਲੇ ਸ਼ੁਰੇ ਵਾਂਗ ਜਕਰੀਏ ਦੇ ਕਾਲਜੇ ਵਿੱਚ ਖੁੱਬੇ ਪਏ ਸਨ ਹੁਣ ਹੁਣ ਜਾਂ ਤਾਂ ਇੱਥੇ ਇਹ ਰਹਿਣਗੇ ਤੇ ਜਾਂ ਅਸੀਂ ਭੰਡਾ ਵਾਲੇ ਵਰਤਾਰੇ ਤੋਂ ਮਗਰੋਂ ਜਕਰੀਆ ਖਾਨ ਨਾਦਰ ਦੇ ਨਾਲ-ਨਾਲ ਆਪਣੇ ਦਰਬਾਰੀਆਂ ਤੇ ਆਮ ਲਾਹੌਰੀਆਂ ਮੂਰੇ ਵੀ ਬਹੁਤ ਸ਼ਰਮਿੰਦਾ ਹੋਰ ਗਿਆ ਮਹਿਸੂਸ ਕਰਦਾ ਸੀ ਗੱਲ ਉਸ ਦੇ ਵੱਸੋਂ ਬਾਹਰ ਹੋ ਗਈ ਸੀ ਕਿ ਕੋਈ ਆਮ ਭੰਡ ਜਿਹੜੇ ਸਿੱਖ ਬੰਨ ਦਾ ਸਿਰਫ ਨਾਟਕ ਕਰ ਰਹੇ ਸਨ ਐਸੀ ਕਿਹੜੀ ਸ਼ਕਤੀ ਆ ਗਈ ਸੀ ਉਹਨਾਂ ਵਿੱਚ ਕਿ ਮੁਗਲ ਸੈਨਾ ਦੇ 35 ਸਿਪਾਹੀ ਪਲਾਂ ਵਿੱਚ ਢੇਰ ਕਰ ਦਿੱਤੇ ਉਹਨਾਂ ਨੇ ਸਾਰੇ ਪੰਡਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਨਾਦਰ ਦੇ ਚਲੇ ਜਾਣ ਮਗਰੋਂ ਜਕਰੀਏ ਨੇ ਉਸੇ ਪੰਡਾਲ ਨੁਮਾ ਮੈਦਾਨ ਵਿੱਚ ਪੰਡਾ ਨੂੰ ਅਣਮੁਖੀ ਤਸੀਹੇ ਦਿੱਤੇ ਪਰ ਕਮਾਲ ਦੀ ਗੱਲ ਇਹ ਹੈ ਕਿ ਨਾਟਕੇ ਰੂਪ ਵਿੱਚ ਅੰਮ੍ਰਿਤ ਦੀ ਰਸਮ ਲਗਾਉਣ ਵਾਲੇ ਸਾਰੇ ਪੰਡਾ ਵਿੱਚ ਪਤਾ ਨਹੀਂ ਇੰਨੀ ਡਰ ਤਾਂ ਕਿੱਥੋਂ ਆਈ ਸੀ ਕਿ ਅਸਹਿ ਤਸੀਹੇ ਸੰਦੇ ਹੋਏ ਵੀ ਉਹਨਾਂ ਵਿੱਚ ਕੋਈ ਨਾ ਡੋਲਿਆ ਇਹਨਾਂ ਦੇ ਸਿਰ ਹਾਥੀਆਂ ਦੇ ਪੈਰ ਨਾਲ ਕੁਚਲ ਦਿਓ ਉਸਨੇ ਬਜ਼ੁਰਗ ਪੰਡਾ ਦੀ ਇੱਕ ਟੋਲੀ ਸਪਾਹੀਆਂ ਦੇ ਹਵਾਲੇ ਕਰਦਿਆਂ ਕਿਹਾ ਤੇ ਉਹ ਨੌਜਵਾਨ ਇਹ ਸਾਡੇ ਘੋੜਸਵਾਰਾਂ ਦੇ ਹਵਾਲੇ ਕਰੋ ਉਹ ਇਨ੍ਹਾਂ ਦੀਆਂ ਲੱਤਾਂ ਘੋੜਿਆਂ ਨਾਲ ਬੰਨ੍ਹ ਕੇ ਘੋੜੇ ਉਲਟ ਦਿਸ਼ਾ ਵਿੱਚ ਭਜਾਉਣ ਜਿਸ ਘੋੜਸਵਾਰ ਕੋਲ ਲਾਸ਼ ਦਾ ਵੱਡਾ ਟੁਕੜਾ ਹੋਵੇਗਾ ਉਸ ਨੂੰ ਇਨਾਮ ਮਿਲੇਗਾ ਜਕਰੀਏ ਨੇ ਫੌਜਦਾਰ ਨੂੰ ਹੁਕਮ ਦਿੱਤਾ ਇੱਕ ਐਸਾ ਮੁਕਾਬਲਾ ਹੈ ਦਰਬਾਰੀਆਂ ਵਿੱਚੋਂ ਕੋਈ ਹੌਲੀ ਜੇ ਬੋਲਿਆ ਆਖਰੇ ਭੰਡ ਹੈਂਡ ਤਾਂ ਮੁਸਲਮਾਨੀ ਪਰ ਡਾਢੇ ਨੂੰ ਕੌਣ ਕਹੇ ਨੌ ਜਮਾਨ ਭੰਡਾ ਦੇ ਸਰੀਰ ਵਿਚਾਲੋਂ ਚੀਰ ਦਿੱਤੇ ਗਏ ਹੁਣ ਜਕਰੀਏ ਨੇ ਆਪਣਾ ਧਿਆਨ ਸਿੰਘਾਂ ਵੱਲ ਕੀਤਾ ਨਾਦਰ ਆਪਣੇ ਨਾਦਰ ਸਾਹਮਣੇ ਮਲੇਸ਼ਰ ਨਾਦਰ ਸਾਹਮਣੇ ਮਲੇਸ਼ਰ ਸ਼ਰਮਿੰਦਗੀ ਦਾ ਬਦਲਾ ਉਹ ਸਿੱਖਾਂ ਦਾ ਕਤਲੇਆਮ ਕਰਕੇ ਲੈਣਾ ਚਾਹੁੰਦਾ ਹੈ ਆਪਣੇ ਮਨ ਨੂੰ ਸ਼ਾਂਤ ਕਰਨ ਲਈ ਉਸ ਨੂੰ ਇੱਕ ਇਹੀ ਤਰੀਕਾ ਸਹੀ ਜਾਪ ਰਿਹਾ ਸੀ ਅੱਜ ਤੋਂ ਕਿਸੇ ਸਿੱਖ ਦੀ ਦੱਸ ਪਾਉਣ ਵਾਲੇ ਨੂੰ 5 ਰੁਪਏ ਨਕਦ ਇਨਾਮ ਦਿੱਤਾ ਜਾਏਗਾ ਜੇ ਕੋਈ ਸਿੰਘਾਂ ਦੇ ਟਿਕਾਣੇ ਦੀ ਦੱਸ ਪਾਏਗਾ ਉਸ ਨੂੰ 10 ਰੁਪਏ ਤੇ ਸਿੱਖ ਦਾ ਸਿਰ ਲੈ ਕੇ ਆਉਣ ਵਾਲੇ ਨੂੰ 50 ਰੁਪਏ ਤੁਰੰਤ ਦਿੱਤੇ ਜਾਣਗੇ ਜਕਰੀਏ ਨੇ ਦਰਬਾਰ ਵਿੱਚ ਖੜਾ ਹੋ ਕੇ ਉੱਚੀ ਆਵਾਜ਼ ਵਿੱਚ ਕਿਹਾ ਤੇ ਜਿਹੜਾ ਸਿੱਖ ਦੇ ਕੇਸ ਕੱਟ ਕੇ ਲਿਆਵੇਗਾ ਉਸ ਨੂੰ ਸੁੰਦਰ ਦੁਸ਼ਾਲੇ ਭੇਟ ਕੀਤੇ ਜਾਣਗੇ ਜਕਰੀਏ ਨੇ ਨਾਲ ਲੱਗਦੇ ਸੂਬਿਆਂ ਵਿੱਚ ਵੀ ਇਹ ਹੋਕਾ ਫਿਰਵਾ ਦਿੱਤਾ ਕਿ ਜੇ ਕੀਮਤੀ ਤੋਹਫੇ ਚਾਹੀਦੇ ਨੇ ਤਾਂ ਸਿੰਘਾਂ ਦਾ ਪਤਾ ਦਿਓ ਲਾਲਚ ਬੜੀ ਬੁਰੀ ਸ਼ੈਅ ਹੈ ਰਮੀਆ ਤੋਂ ਵੀ ਪਾਪ ਕਰਵਾ ਦਿੰਦੀ ਹੈ ਬਸ ਫਿਰਕੀ ਸੀ ਇਹ ਨਾਮਾਂ ਦੇ ਲਾਲਚ ਨੂੰ ਸਾਰਾ ਮੁਲਖਈਆ ਸਿੰਘਾਂ ਦਾ ਵੈਰੀ ਬਣ ਗਿਆ ਜਿਵੇਂ ਸ਼ਿਕਾਰੀ ਸ਼ਿਕਾਰ ਲਈ ਨਿਕਲਦੇ ਹਨ ਇਸ ਤਰ੍ਹਾਂ ਲੋਕ ਸਿੰਘਾਂ ਦੀ ਭਾਲ ਕਰਨ ਲੱਗੇ ਸਿੱਖਾਂ ਦੇ ਸਿਰਾ ਦੀਆਂ ਕਤਾਰਾਂ ਲਾਹੌਰ ਪਹੁੰਚਣ ਲੱਗੀਆਂ ਧਾੜ ਵੀ ਤੇ ਲੁਟੇਰਿਆਂ ਲਈ ਤਾਂ ਜਿਵੇਂ ਕਿਸੇ ਨੇ ਸਰਕਾਰੀ ਖਜ਼ਾਨੇ ਦੇ ਦਰਵਾਜ਼ੇ ਖੋਲ ਦਿੱਤੇ ਹੋਣ ਪਿੰਡਾਂ ਵਿੱਚ ਖੇਤੀ ਜਾਂ ਹੋਰ ਧੰਦੇ ਕਰਕੇ ਵੱਸਦੇ ਉਹ ਸਿੱਖ ਜਿਹੜੇ ਭਾਵੇਂ ਹਕੂਮਤ ਦਾ ਕਰ ਵੀ ਭਰਦੇ ਸਨ ਤੇ ਕਦੇ ਕੋਈ ਬਗਾਵਤ ਦੀ ਗੱਲ ਨਹੀਂ ਕਰਦੇ ਸਨ ਉਹਨਾਂ ਉੱਤੇ ਮਾਨੋ ਕਹਿਰ ਟੁੱਟ ਗਿਆ। ਪੈਸੇ ਦੇ ਲਾਲਚ ਨੇ ਗਵਾਂਢੀ ਦੁਸ਼ਮਣ ਕਰ ਦਿੱਤੇ। ਸੁੱਤੇ ਪਏ ਸਿੰਘਾਂ ਉੱਤੇ ਪਿੰਡ ਦੇ ਗਵਾਂਢੀ ਹੀ ਹਮਲਾ ਕਰਦੇ ਅਤੇ ਸਿਰ ਵੱਢ ਕੇ ਲਾਹੌਰ ਪੈਸਿਆਂ ਨਾਲ ਬਦਲਵਾ ਲਿਆਉਂਦੇ। ਇਸੇ ਤਰ੍ਹਾਂ ਮਾਝੇ ਦੇ ਇੱਕ ਪਿੰਡ ਵਿੱਚ ਕੁਝ ਹਿੰਦੂ ਜੱਟਾਂ ਨੇ ਇਕੱਠੇ ਹੋ ਕੇ ਇੱਕ ਸਿੱਖ ਪ੍ਰ ਪਰਵਾਰ ਨੂੰ ਰਾਤ ਨੂੰ ਜਾਟਾਇਆ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਆਦਮੀ ਤਾਂ ਸਾਰੇ ਕਿਤੇ ਪਾਸੇ ਹੋ ਗਏ ਹਨ ਤੇ ਇੱਕ ਛੋਟਾ ਮੁੰਡਾ ਉਸ ਦੀ ਮਾਂ ਤੇ ਦੋ ਧੀਆ ਹੀ ਘਰੇ ਹਨ ਤਾਂ ਧਾੜਵੀਆਂ ਨੇ ਉਹਨਾਂ ਨੂੰ ਹੀ ਮਾਰ ਦਿੱਤਾ ਤੇ ਸਿਰ ਲੈ ਕੇ ਜਕਰੀਏ ਦੇ ਕਰਿੰਦਿਆਂ ਕੋਲ ਪੇਸ਼ ਹੋਏ ਉਹਨਾਂ ਨੇ ਤਿੰਨਾ ਭੈਣਾ ਭਰਾਵਾਂ ਦੇ ਸਿਰ ਕਚਹਿਰੀ ਵਿੱਚ ਝਾ ਰੱਖੇ ਪਰ ਇਹਨਾਂ ਦੇ ਤਾਂ ਦਾੜੀ ਨਹੀਂ ਮੂੰਹ ਤੇ ਸਿਰਾਂ ਵਟੇ ਪੈਸੇ ਦੇਣ ਵਾਲੇ ਐਲ ਕਰਨੇ ਪੁੱਛਿਆ ਜੀ ਹਜੂਰ ਇਹ ਇਸ ਤੋਂ ਪਹਿਲਾਂ ਕਿ ਲਾਲਾ ਕੁਝ ਬੋਲਦਾ ਜਕਰੀਆ ਕੋਲ ਆਉਂਦਾ ਬੋਲਿਆ ਇਹ ਸਿੱਖਾਂ ਦੇ ਛੋਟੇ ਲੜਕੇ ਹੋਣਗੇ ਜਿਨ੍ਹਾਂ ਦੇ ਮੂੰਹਾਂ ਤੇ ਅਜੇ ਦਾੜੀ ਨਹੀਂ ਆਈ ਸਪੋਲੀਆਂ ਨੇ ਵੱਡੇ ਹੋ ਕੇ ਸਾਪੇ ਬੰਨਣਾ ਹੁੰਦਾ ਹੈ ਸੋ ਇਹਨਾਂ ਨੂੰ ਵੱਧ ਨਾਮ ਦਿਓ ਇਹਨਾਂ ਨੂੰ ਜੰਮ ਦੇ ਇਹਨਾਂ ਨੇ ਜੰਮ ਦੀਆਂ 16 ਦੇ ਮੂੰਹ ਫੇਰ ਦਿੱਤੇ ਨੇ ਜੀ ਹਜੂਰ ਇਹਨਾਂ ਨੂੰ ਬੱਚੇ ਨਾ ਕਹੋ ਇਹ ਤਾਂ ਹਜੂਰ ਜੇ ਸਾਡੀ ਗਿਣਤੀ ਥੋੜੀ ਹੁੰਦੀ ਤਾਂ ਸਾਨੂੰ ਹੀ ਮਾਰ ਮਕਾਉਂਦੇ ਅੰਦਰੋਂ ਖੁਸ਼ ਹੁੰਦਾ લાલા બોલ્યા ਇਸ ਤੋਂ ਮਗਰੋਂ ਤਾਂ ਕਈ ਬਗੈਰਤ ਹਿੰਦੂ ਪਰਿਵਾਰਾਂ ਨੇ ਕੁਝ ਐਸਾ ਕੀਤਾ ਕਿ ਮਨੁੱਖਤਾ ਸ਼ਰਮਸਾਰ ਹੋ ਗਈ ਉਹ ਆਪਣੇ ਘਰਾਂ ਵਿੱਚੋਂ ਆਪਣੀਆਂ ਧੀਆਂ ਦੇ ਸਿਰ ਵੱਢ ਕੇ ਲਾਹੌਰ ਲੈ ਜਾਣ ਲੱਗੇ ਤੇ ਸਿੱਖਾਂ ਦੇ ਛੋਟੇ ਮੁੰਡੇ ਕਹਿ ਕੇ ਪੈਸੇ ਵਟਣੇ ਸ਼ੁਰੂ ਕਰ ਦਿੱਤੇ ਸਿੱਖ ਤਾਂ ਪਹਿਲਾਂ ਹੀ ਲੋਕੇ ਰਹਿ ਰਹੇ ਸਨ ਹੁਣ ਹੋਰ ਗੁਪਤ ਹੋ ਗਏ ਉਹਨਾਂ ਡੂੰਘੇ ਜੰਗਲਾਂ ਵਿੱਚ ਟਿਕਾਣਾ ਕਰ ਲਿਆ 1-2 ਦਿਨ ਤੋਂ ਵੱਧ ਕਿਤੇ ਵੀ ਨਹੀਂ ਟਿਕਦੇ ਦਿਨ ਲੋਕੇ ਰਹਿੰਦੇ ਹਨ ਤੇ ਰਾਤ ਨੂੰ ਪੈਡਾ ਪੈਡਾ ਮਾਰਦੇ ਤੇ ਆਪਣੇ ਥਾਰ ਲਗਾਤਾਰ ਬਦਲਦੇ ਰਹਿੰਦੇ। ਪਹਾੜੇ ਵਣਾ ਦੀ ਓਟ ਤਕਾ ਕੇ ਤੇ ਉਹਨਾਂ ਹੇਠ ਟੋਏ ਪਟ ਕੇ ਰਹਿਣ ਲੱਗੇ। 20-25 ਦਾ ਜਥਾ ਬਣਾ ਕੇ ਝਾੜਾਂ ਵਿੱਚ ਲੋਕ ਜਾਂਦੇ। ਪਹਾੜਾਂ ਦੀਆਂ ਖੱਡਾਂ ਤੇ ਜਾਨਵਰਾਂ ਦੀਆਂ ਗੁਫਾਵਾਂ ਵਿੱਚ ਵੀ ਕਈ ਸਿੰਘਾਂ ਨੇ ਵਾਸ ਕਰ ਲਿਆ। ਖਾਣ ਪੀਣ ਵੱਲੋਂ ਹਾਲਤ ਇਹ ਹੈ ਕਿ ਬਸ ਸਾਹ ਲੈਣ ਲਈ ਹਵਾ ਮਿਲ ਰਹੀ ਹੈ। ਭਈ ਕਈ ਦਿਨ ਭੁੱਖਿਆਂ ਦੇ ਲੰਘ ਜਾਂਦੇ ਹਨ। ਕਦੇ ਕਿਸੇ ਰੁੱਖ ਤੋਂ ਕੋਈ ਫਲ ਮਿਲ ਪਿਆ ਤਾਂ ਪਰਮਾਤਮਾ ਦਾ ਸ਼ੁਕਰ ਕਰਦੇ ਨਹੀਂ ਥੱਕਦੇ ਲੰਘਦੇ ਵੜਦੇ ਕਿਸੇ ਭਲੇ ਰਾਹੀ ਤੋਂ ਜੇ ਕੋਈ ਰੁੱਖ ਮਿਸਾ ਮਿਲ ਗਿਆ ਤਾਂ ਰਲ ਕੇ ਛਕ ਲੈਂਦੇ ਹਨ ਸਵਾਦ ਤਾਂ ਸਿੰਘਾਂ ਨੂੰ ਪਹਿਲਾਂ ਵੀ ਨਹੀਂ ਸੀ ਕੋਈ ਪਰ ਹੁਣ ਤਾਂ ਜੇ ਕੋਈ ਕਿਸੇ ਭਾਜੀ ਵਿੱਚ ਲੂਣ ਵੀ ਪਾ ਲੇ ਤਾਂ ਉਸ ਨੂੰ ਸਵਾਦ ਲਿਆ ਕਹਿੰਦੇ ਹਨ ਜੰਗਲਾਂ ਵਿੱਚ ਵਿਚਰਦੇ ਹੋਇਆਂ ਜੇ ਕੋਈ ਸ਼ਿਕਾਰ ਹੱਥ ਲੱਗ ਗਿਆ ਤਾਂ ਝਟਕਾ ਕੇ ਕੱਚਾ ਹੀ ਖਾ ਲੈਣਾ ਜੰਗਲ ਵਿੱਚ ਡੂੰਘੇ ਚਲੇ ਗਿਆਂ ਜਦ ਸਾਗ ਪੱਤ ਵੀ ਜੰਗਲੀ ਮਿਲ ਰਹੇ ਹਨ ਤਾਂ ਕੁਝ ਪਚੰਗੀਆਂ ਨੇ ਦੋ ਹਿਰਨ ਫੜ ਲਿਆਂਦੇ ਤੇ ਜਥੇ ਕੋਲ ਆ ਕੇ ਆਪਣੀ ਮਰਿਆਦਾ ਅਨੁਸਾਰ ਛਟਕਾਏ ਹੁਣ ਕਿਉਂਕਿ ਅੱਗ ਬਾਲਣ ਨਾਲ ਧੂੰਆਂ ਹੋਵੇਗਾ ਤੇ ਧੂੰਆਂ ਜੰਗਲ ਵਿੱਚ ਵੈਰੀ ਦਾ ਸੁਹੀ ਹੁੰਦਾ ਹੈ ਧੂੰਆਂ ਤਾਂ ਦੂਰੋਂ ਹੀ ਪਤਾ ਦੱਸ ਦਿੰਦਾ ਹੈ ਕਿ ਫੁਲਾਣੀ ਥਾਂ ਦੇ ਜੰਗਲ ਵਿੱਚ ਕੋਈ ਬੈਠਾ ਹੋਇਆ ਹੈ ਸੋ ਸਭ ਸਿੰਘਾਂ ਨੇ ਉਸ ਹਿਰਨ ਕੱਚੇ ਹੀ ਛਕ ਲੈ ਕੱਚਾ ਸਾਗ ਫਲ ਫੁੱਲ ਤੇ ਇਥੋਂ ਤੱਕ ਕਿ ਰੁੱਖਾਂ ਦਾ ਸੱਕ ਵੀ ਲਾ ਕੇ ਖਾ ਲੈਂਦੇ ਹਨ ਮਾਲਵੇ ਦੇ ਕਿਸੇ ਜੰਗਲ ਵਿੱਚ ਕੋਈ ਸਿੰਘ ਝਾੜ ਕਰੇਲੇ ਤੋੜ ਕੇ ਖਾਣ ਲੱਗੇ ਤਾਂ ਕੌੜਾ ਹੋਣ ਕਰਕੇ ਉਹਨਾਂ ਉੱਤੇ ਲੂਣ ਪਾ ਲਿਆ ਲੋ ਬਾਬਾ ਜੀ ਤੁਸੀਂ ਵੀ ਥੋੜਾ ਲੂਣ ਭੋਕ ਲਓ ਇੱਕ ਪੁਚੰਗੀ ਨੇ ਤਲੀ ਤੇ ਰੱਖਿਆ ਲੂਣ ਇੱਕ ਬਜ਼ੁਰਗ ਸਿੰਘ ਵੱਲ ਕੀਤਾ ਨਹੀਂ ਭਾਈ ਸਿੰਘਾ ਅਰਦਾਸ ਕਰ ਦਿੱਤੀ ਹੈ ਤੇ ਮਹਾਰਾਜ ਨੂੰ ਭੋਗ ਲਵਾ ਦਿੱਤਾ ਹੈ ਸੋ ਹੁਣ ਅਸੀਂ ਐਵੇਂ ਹੀ ਛਕਾਂਗੇ ਬਾਬਾ ਕੋੜੇ ਕਰੇਲੇ ਖਾਂਦਾ ਹੋਇਆ ਬੋਲਿਆ ਕਦੇ ਸਿੰਘ ਕਿਸੇ ਛੋਟੇ ਸਰਕਾਰੀ ਕਾਫਲੇ ਉੱਤੇ ਹਮਲਾ ਕਰਕੇ ਲੁੱਟ ਲੈਣ ਦਾ ਚਾਰ ਦਿਨ ਸੌਖੇ ਨਿਕਲ ਜਾਂਦੇ ਹਨ ਪਰ ਫੇਰ ਉਹ ਥਾਂ ਜਲਦੀ ਛੱਡਣੀ ਪੈਂਦੀ ਹੈ ਜ਼ਿਆਦਾਤਰ ਤਾਂ ਲੰਗਰ ਮਸਤ ਹੀ ਰਹਿੰਦਾ ਹੈ ਇਸ ਤਰ੍ਹਾਂ ਸਿੰਘ ਚਾਲਾ ਕਰਦੇ ਕਰਦੇ ਦੂਰ ਮਾਰੂਥਲਾਂ ਤੱਕ ਨਿਕਲ ਗਏ ਹਨ ਪੰਜਾਬ ਵਿੱਚ ਤਾਂ ਜਦ ਵੀ ਕੋਈ ਸੂਈਆ ਦੇਖ ਲਵੇ ਤਾਂ ਫੌਜ ਚੜਾ ਲਿਆਉਂਦਾ ਹੈ ਹੁਣ ਤਾਂ ਜਕਰੀਏ ਨੇ ਇਹ ਵੀ ਕਹਿ ਦਿੱਤਾ ਹੈ ਕਿ ਘਰ ਛੱਡ ਕੇ ਗਏ ਸਿੰਘਾਂ ਦੇ ਘਰ ਲੁੱਟ ਲੈਣ ਵਾਲੇ ਨੂੰ ਵੀ ਕੋਈ ਸਜ਼ਾ ਨਹੀਂ ਦਿੱਤੀ ਜਾਏਗੀ ਸਿੰਘ ਦੇ ਭਲੇਖੇ ਜਾਂ ਸ਼ੱਕ ਵਿੱਚ ਕਿਸੇ ਨੇ ਜੇ ਕੋਈ ਹੋਰ ਆਦਮੀ ਵੀ ਮਾਰ ਦਿੱਤਾ ਤਾਂ ਤਾਂ ਵੀ ਮੁਕੱਦਮਾ ਨਹੀਂ ਚਲਾਇਆ ਜਾਂਦਾ ਜੇ ਕੋਈ ਸਿੱਖ ਨਹੀਂ ਹੈ ਤਾਂ ਉਸ ਉਸਨੇ ਵਾਲ ਵਧਾਏ ਹੋਏ ਹਨ ਉਹ ਵੀ ਖਤਰੇ ਵਿੱਚ ਹੈ ਸੋ ਆਮ ਲੋਕਾਂ ਨੇ ਵਾਲ ਛੋਟੇ ਰੱਖਣੇ ਸ਼ੁਰੂ ਕਰ ਦਿੱਤੇ ਹਨ ਸਿੰਘਾਂ ਦੀਆਂ ਜ਼ਮੀਨਾਂ ਉੱਤੇ ਲੋਕਾਂ ਨੇ ਕਬਜ਼ੇ ਕਰ ਲਏ ਹਨ ਸਿੰਘਾਂ ਦਾ ਕਿਤੇ ਕੋਈ ਦੂਰ ਨੇੜੇ ਦਾ ਰਿਸ਼ਤੇਦਾਰ ਵੀ ਜੇ ਮਿਲ ਜਾਵੇ ਤਾਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਜੰਡਿਆਲੇ ਵਾਲੇ ਹਰ ਭਗਤ ਨਰਿੰਜਨੀ ਨੇ ਅੱਤ ਚੁੱਕ ਲਈ ਹੈ ਤੇ ਸਿੰਘਾਂ ਦੇ ਸ਼ਿਕਾਰ ਉੱਤੇ ਨਿਕਲ ਪਿਆ ਹੈ ਕਈ ਪਿੰਡ ਉਸ ਨੇ ਉਜਾੜ ਦਿੱਤੇ ਹਨ ਭਾਈ ਮਤਾਬ ਸਿੰਘ ਦਾ ਪਿੰਡ ਮੀਰਾਕੋਟ ਦੋ ਵਾਰ ਲੁੱਟਿਆ ਇੱਕ ਹਮਲੇ ਵਿੱਚ ਤਾਂ ਭਾਈ ਮਤਾਬ ਸਿੰਘ ਦੇ ਪੁੱਤਰ ਰਾਏ ਸਿੰਘ ਦੀ ਧੌਣ ਤੇ ਭਾਰੀ ਫਟ ਲੱਗ ਗਿਆ ਸੀ ਰਾਮੇ ਰੰਡਾਵੇ ਦੁਆਰਾ ਸਿੰਘਾਂ ਦੇ ਕੀਤੇ ਗਏ ਕਤਲੇਆਮ ਤੋਂ ਮਗਰੋਂ ਤਾਂ ਸਿੰਘਾਂ ਦੇ ਖੈਰਖਵਾਹਾਂ ਵਿੱਚ ਇਹ ਗੱਲ ਕਹਾਵਤ ਵਾਂਗ ਚੱਲ ਪਈ ਸੀ ਕਿ ਕਿਕਰਾਂ ਦੇ ਤੁੱਕੇ ਤੇ ਜੰਡ ਦੀਆਂ ਫਲੀਆਂ ਖਾ ਕੇ ਗੁਜ਼ਾਰਾ ਕਰ ਲਵਾਂਗੇ ਪਰ ਰਾਮੇ ਦੇ ਦੇਸ਼ ਨਹੀਂ ਜਾਵਾਂਗੇ ਹਮ ਰਾਮੇ ਦੇਸ਼ ਨਾ ਜਾਵਾਂਗੇ ਡੇਲਾ ਬਾਟਾ ਮਾਝੇ ਕੋ ਖਾਵਾਂਗੇ ਇਸੇ ਤਰ੍ਹਾਂ ਕਰਮੇ ਸ਼ੀਨੇ ਨੇ ਰਾਜਾ ਸਾਸੀ ਪੇਂਟ ਦੇ ਬਹੁਤ ਸਿੰਘ ਮਾਰੇ ਧਰਮਦਾਸ ਨੇ ਪਿੰਡ ਜੋਧਪੁਰ ਵਿੱਚ ਸਿੰਘਾਂ ਦੇ ਪਰਿਵਾਰਾਂ ਦੇ ਪਰਿਵਾਰ ਕਤਲ ਕੀਤੇ। ਨੁਸ਼ਹਰੇ ਪੰਨੀਆ ਦਾ ਸਾਈਂ ਬਰਾਏ ਚੌਧਰੀ ਜੋ ਪਹਿਲਾਂ ਵੀ ਭਾਈ ਤਾਰਾ ਸਿੰਘ ਨਾਲ ਜੰਗ ਕਰ ਚੁੱਕਾ ਸੀ ਨੇ ਨੀਵੇਂ ਨੇਕਾ ਸਿੰਘਾਂ ਦੇ ਸਿਰ ਕੱਟ ਕੇ ਲਾਹੌਰ ਭੇਜੇ। ਨਵਾਬ ਦੇ ਇਸ ਹੁਕਮ ਕੀ ਇਸ ਹੁਕਮ ਕੀ ਜੇ ਕੋਈ ਵੀ ਸਿੰਘਾਂ ਨੂੰ ਲੁਕੋਵੇਗਾ ਜਾਂ ਪਨਾਹ ਦੇਵੇਗਾ ਉਸ ਦਾ ਸਾਰਾ ਪਰਿਵਾਰ ਕਤਲ ਕਰ ਦਿੱਤਾ ਜਾਏਗਾ। ਜੇ ਕੋਈ ਸਿੰਘ ਆਪਣੇ ਪਿੰਡ ਫੇਰਾ ਪਾਉਣ ਆਵੇ ਤਾਂ ਕਿਸੇ ਨੂੰ ਪਤਾ ਲੱਗੇ ਤਾਂ ਉਹ ਲਾਹੌਰ ਸੂ ਨਾ ਦੇਵੇ ਉਸ ਨੂੰ ਵੀ ਮਾਰ ਦਿੱਤਾ ਜਾਏਗਾ ਜੇ ਕੋਈ ਸਿੰਘ ਦੇ ਘਰ ਆਪਣੇ ਬੱਚੇ ਬੱਚੀ ਦਾ ਵਿਆਹ ਕਰੇਗਾ ਉਸ ਦਾ ਸਾਰਾ ਪਰਿਵਾਰ ਮੁਸਲਮਾਨ ਕੀਤਾ ਜਾਏਗਾ ਜੇ ਕੋਈ ਕਿਸੇ ਹੋਰ ਤਰ੍ਹਾਂ ਦੀ ਵੀ ਹਮਦਰਦੀ ਸਿੱਖਾਂ ਨਾਲ ਦਿਖਾਏਗਾ ਉਸ ਲਈ ਵੀ ਸਖਤ ਸਜ਼ਾਵਾਂ ਨਿਸ਼ਚਿਤ ਕੀਤੀਆਂ ਗਈਆਂ ਹਨ ਨੇ ਲੋਕਾਂ ਵਿੱਚ ਹੋਰ ਦਸ਼ਤ ਪੈਦਾ ਕਰ ਦਿੱਤੀ ਹੁਣ ਤਾਂ ਮਾਨਵ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ ਜੇ ਕਿਸੇ ਨੂੰ ਕਦੇ ਸਿੰਘਾਂ ਦਾ ਭਲੇਖਾ ਵੀ ਪੈ ਜਾਂਦਾ ਤਾਂ ਖਬਰ ਲਾਹੌਰ ਪਹੁੰਚ ਜਾਂਦੀ ਸਿੰਘ ਹੁਣ ਪੰਜਾਬ ਵਿੱਚ ਕੋਈ ਦਿਸਦਾ ਹੀ ਨਹੀਂ ਸੀ ਕੋਈ ਪਹਾੜਾਂ ਨੂੰ ਨਿਕਲ ਗਏ ਕੁਝ ਮਾਲਵੇ ਨੂੰ ਤੇ ਕੁਝ ਦੂਰ ਮਾਰੂਥਲਾਂ ਤੇ ਚਲੇ ਗਏ ਭਾਈ ਮਤਾਬ ਸਿੰਘ ਜੈਪੁਰ ਦੇ ਰਾਜੇ ਦੇ ਜਾਂ ਨੌਕਰੀ ਕਰਨ ਲੱਗੇ ਉਹਨਾਂ ਬਾਰੇ ਸੁਣ ਕੇ ਹੋਰ ਵੀ ਬਹੁਤ ਸਿੰਘ ਹਰਿਆਣਾ ਤੋਂ ਹੋਤਰੇ ਬੀਕਾਨੇਰ ਜੈਸਲਮੇਰ ਤੱਕ ਸਿੰਘ ਰਾਜਪੂਤ ਰਾਜੀਆਂ ਦੀਆਂ ਫੌਜਾਂ ਵਿੱਚ ਭਰਤੀ ਹੋ ਗਏ ਬਾਬਾ ਬੁੱਢਾ ਸਿੰਘ ਤੇ ਬਾਬਾ ਸ਼ਾਮ ਸਿੰਘ ਨਾਰਲੀ ਵੀ ਬੀਕਾਨੇਰੀ ਰਾਜੇ ਕੋਲ ਰਹਿ ਰਹੇ ਸਨ। ਇਧਰ ਪੰਜਾਬ ਵਿੱਚ ਅੰਮ੍ਰਿਤਸਰ ਸਾਹਿਬ ਦੇ ਨੇੜੇ ਮੰਡਿਆਲੀ ਪਿੰਡ ਵਿੱਚ ਇੱਕ ਹੰਕਾਰਿਆ ਹੋਇਆ ਚੌਧਰੀ ਰਿੰਦਾ ਸੀ। ਮੱਸਾ ਰੰਗੜ ਸੀ ਉਸ ਦਾ ਨਾਮ। ਉਸ ਦੀ ਦਲੇਰੀ ਤਾਂ ਇੰਨੀ ਵੱਧ ਗਈ ਕਿ ਉਸ ਨੇ ਆ ਕੇ ਹਰਿਮੰਦਰ ਸਾਹਿਬ ਵਿੱਚ ਡੇਰਾ ਲਾ ਲਿਆ। ਹੁੱਕਾ ਪੀਣ ਲੱਗਾ ਸ਼ਰਾਬਾਂ ਦੇ ਦੌਰ ਚੱਲਣ ਲੱਗੇ ਤੇ ਦਰਬਾਰ ਸਾਹਿਬ ਦੇ ਅੰਦਰ ਕੰਜਰੀਆਂ ਦਾ ਨਾਚ ਹੋਣ ਲੱਗਾ। ਪਵਿੱਤਰ ਪ੍ਰਕਰਮਾਂ ਦੇ ਦਰਬਾਰ ਸਾਹਿਬ ਦਾ ਵਿਹੜਾ ਵੀ ਮੁਗਲਾਂ ਨੇ ਪਾਣ ਦੀਆਂ ਪੀਕਾਂ ਨਾਲ ਲਾਲ ਹੋ ਗਿਆ। ਕਹਿੰਦੇ ਨੇ ਆਤ ਤੇ ਰੱਬ ਦਾ ਵੈਰ ਹੁੰਦਾ ਹੈ ਤੇ ਗੱਲ ਹੁਣ ਆਤੋਂ ਵੀ ਟੱਪ ਚੁੱਕੀ ਸੀ। ਮੁਗਲ ਹੁਣ ਰੱਬ ਦੇ ਘਰ ਨੂੰ ਹੀ ਪਲੀਤ ਕਰਨ ਉੱਤੇ ਆ ਗਏ ਸਨ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।